ਦੀ ਯੱਕਾ ਦੀ ਮਾਨੁਰ ਜੇਦਿੰ ਸੰਦੇਸ ਆਈ ਬੋ ਬਾਈ ਸੰਦਰ ਮਾ ਬੂੜੀ ਰੇ ਦੇਖੀ ਰੋਈ ਬੋ ਬੱਟਕਾਏ ਤੇ ਯੱਕਾ ਦੀ ਮਾਨੁਰ ਜੇਦਿੰ ਸੰਦੇਸ ਆਈ ਬੋ ਬਾਈ ਸੰਦਰ ਮਾ ਬੂੜੀ ਰੇ ਦੇਖੀ ਰੋਈ ਬੋ ਬੱਟਕਾਏ ਸੰਦਰ ਬੂੜੀ ਨੂੰ ਆ ਖੱਲਾ ਕੋਤਾ ਕੋਈ ਬੋ ਮਿਕਈਦਾ ਹੀ ਨਹੀਂ ਮੈਂ ਤੇ ਸਮੋਹ ਨਹੀਂ ਨਮੂਚ ਨਹੀਂ ਬਾਈ ਟੂ ਐਂਗਲਿੰਗ ਯੂ ਕੈਨ দুষ্ট লোকের জম আলিম জিয়ালে মোল্লা মুন্সি খুন গায় অঙ্গ আমরা বালার বালা এক দুষ্ট মনসির জম আলিম জিয়ালে মোল্লা মুন্সি খুন গা কম